ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਰਜਿੰਦਰ ਕੌਰ ਤੇ ਅੱਜ ਇੱਕ ਹੋਰ ਨਵਾਂ ਵਲੋਗ ਲੈ ਕੇ ਆਈ ਹਾਂ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਵਲੋਗ 'ਚ ਮੈਂ ਤੁਹਾਨੂੰ ਦਿਖਾਇਆ ਸੀ ਕਿ ਬੱਚਿਆਂ ਨੂੰ ਸਕੂਲ ਭੇਜਿਆ ਹੋਇਆ ਹੈ ਤੇ ਸਾਹਿਬ ਜਾਣ ਵਾਲਾ ਸਕੂਲ ਤੇ ਰੈਡੀ, ਮਤਲਬ ਉਹਦਾ ਸਾਰਾ ਕੁਝ ਹੋ ਗਿਆ ਵਾ ਤੇ ਹੁਣ ਮੈਂ ਇੱਧਰ ਕਲੀਨਿੰਗ ਕਰ ਰਹੀ ਹਾਂ। ਤੇ ਸਵੇਰੇ ਸਵੇਰੇ ਮਤਲਬ ਜੇ ਬੈਠ ਜਾਈਏ ਬੱਚਿਆਂ ਨੂੰ ਘਲਾ ਕੇ ਤਾਂ ਫਿਰ ਬਹੁਤ ਟਾਈਮ ਵੇਸਟ ਹੋ ਜਾਂਦਾ, ਇਸ ਲਈ ਮੈਂ ਨਾਲ ਹੀ ਕੰਮ ਸ਼ੁਰੂ ਕਰ ਦਿੱਤਾ ਹੋਇਆ। ਸਾਹਿਬ ਨੂੰ ਥੋੜ੍ਹਾ ਜਿਹਾ ਫੀਵਰ ਹੋਇਆ, ਇਸ ਕਰਕੇ ਥੋੜ੍ਹਾ ਜਿਹਾ ਢਿੱਲਾ ਵਾ, ਮਤਲਬ 99 ਕੁ ਹੋਇਆ ਵਾ, ਮੈਡੀਸਿਨ ਦੇ ਦਿੱਤੀ ਆ। ਅਤੇ ਉੱਪਰੋਂ ਸਾਰਾ ਕੁਝ ਮਤਲਬ ਸੈਟਿੰਗ ਕਰ ਲਈ ਹੋਈ ਹੈ। ਅਤੇ ਜਿੰਨੀ ਦੇਰ ਇੱਦਾਂ ਖਲਾਰਾ ਜਿਹਾ ਪਿਆ ਰਹਿੰਦਾ ਨਾ, ਉਨੀ ਦੇਰ ਫਿਰ ਮੈਨੂੰ ਬਹੁਤ ਅਜੀਬ ਜਿਹਾ ਲੱਗਦਾ ਰਹਿੰਦਾ ਵਾ। ਮੇਰੀ ਆਦਤ ਆ ਕਿ ਹਰ ਇੱਕ ਚੀਜ਼ ਨੂੰ ਜਗ੍ਹਾ ਜਗ੍ਹਾ ਰੱਖਣਾ ਸੰਭਾਲ ਕੇ, ਅਤੇ ਬੱਚਿਆਂ ਦੀ ਵੀ ਅਗਾਂਹ ਇਹੋ ਹੀ ਆਦਤ ਆ ਕਿ ਜਿੱਥੋਂ ਉਹਨਾਂ ਨੇ ਚੀਜ਼ ਲੈਣੀ ਆ, ਉੱਥੇ ਹੀ ਉਹਨਾਂ ਨੇ ਰੱਖਣੀ ਫਿਰ। ਅਤੇ ਵੱਡਿਆਂ ਨੂੰ ਦੇਖ ਕੇ ਬੱਚਿਆਂ ਨੂੰ ਵੀ ਇਹ ਆਦਤਾਂ ਪੈਂਦੀਆਂ ਅਤੇ ਮੈਨੂੰ ਤਾਂ ਖਿਝ ਚੜ੍ਹਦੀ ਰਹਿੰਦੀ ਹੈ ਜਦੋਂ ਇੱਦਾਂ ਚੀਜ਼ਾਂ ਬਿਖਰੀਆਂ ਜਿਹੀਆਂ ਪਈਆਂ ਰਹਿੰਦੀਆਂ ਸਾਰੇ ਪਾਸੇ। ਅਤੇ ਹੁਣ ਕਿਚਨ 'ਚ ਤੁਹਾਨੂੰ ਪਤਾ ਹੀ ਹੈ ਕਿ ਸਵੇਰੇ ਸਵੇਰੇ ਜਦੋਂ ਬੱਚਿਆਂ ਨੂੰ ਘਲਾਈਏ ਤਾਂ ਕਿੰਨਾ ਬਰਤਨ ਵਗੈਰਾ ਕਿੰਨਾ ਕੁਝ ਖਿੱਲਰ ਜਾਂਦਾ ਵਾ। ਅਤੇ ਇਹ ਹੁਣ ਮੈਂ ਬਰਤਨ ਸਾਫ਼ ਕਰ ਲੈਂਦੀ ਹਾਂ। ਬਾਕੀ ਇਹ ਆ ਕਿ ਮੈਨੂੰ ਟਾਈਫਾਈਡ ਹੋ ਗਿਆ ਸੀ ਅਤੇ ਮਤਲਬ ਹੈਲਥ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਈਆਂ ਨੇ ਅਤੇ ਬੋਡੀ ਵੀ ਅੱਗੇ ਨਾਲੋਂ ਬਹੁਤ ਵੀਕ ਹੋ ਗਈ ਹੈ। ਇੱਦਾਂ ਸਰੀਰ ਨੂੰ ਪ੍ਰੋਬਲਮਸ ਇੰਨੀਆਂ ਆ ਆ ਕੇ, ਅਤੇ ਟਾਈਫਾਈਡ ਹੁਣ ਵੈਸੇ ਠੀਕ ਆ ਅਤੇ ਮੈਡੀਸਿਨ ਖਾਧੀ ਹੋਈ ਹੈ ਮੈਂ, ਮਤਲਬ ਉਹਦਾ ਸ਼ਰਤੀਆ ਇਲਾਜ ਆ, ਹੁਣ ਮੈਨੂੰ ਮਿਲਿਆ, ਨਹੀਂ ਤਾਂ ਮੈਂ ਇੰਨੀਆਂ ਮੈਡੀਸਿਨਸ ਖਾ ਖਾ ਕੇ ਅਤੇ ਮੇਰੇ ਅੰਦਰ ਜ਼ਖਮ ਹੋ ਗਏ ਸੀ ਡਾਕਟਰਾਂ ਕੋਲ ਖਾ ਖਾ ਕੇ ਇੰਨੀਆਂ ਜ਼ਿਆਦਾ। ਅਤੇ ਹੁਣ ਮੈਨੂੰ ਮਿਲੀ ਅਤੇ ਮੈਂ ਖਾਧੀ ਅਤੇ ਹੁਣ ਟਾਈਫਾਈਡ ਤਾਂ ਠੀਕ ਹੈ, ਪਰ ਇੰਨੀ ਜ਼ਿਆਦਾ ਵੀਕਨੈਸ ਆ ਗਈ ਹੈ ਕਿ ਮੈਂ ਜਦੋਂ ਕੰਮ ਕਰ ਲੈਂਦੀ ਹਾਂ ਨਾ ਇੱਦਾਂ ਬਹੁਤ ਜ਼ਿਆਦਾ, ਤਾਂ ਫਿਰ ਮੈਂ ਥੱਕ ਜਾਂਦੀ ਬਹੁਤ ਜ਼ਿਆਦਾ, ਅਤੇ ਥੱਕ ਕੇ ਫਿਰ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਫੀਵਰ ਹੋਇਆ, ਪਰ ਹੋਇਆ ਨਹੀਂ ਹੁੰਦਾ। ਅਤੇ ਪਰ ਇਹ ਆ ਕਿ ਜੇ ਮੈਂ ਹੁਣ ਢਿੱਲੀ ਪੈ ਗਈ ਤਾਂ ਫਿਰ ਮੈਨੂੰ ਮਤਲਬ ਇੱਦਾਂ ਹੀ ਆਦਤ ਪੈ ਜਾਣੀ ਆ ਕਿ ਨਹੀਂ ਮਤਲਬ ਪਹਿਲਾਂ ਵਾਂਗੂ ਹੋਇਆ ਜਾਣਾ। ਇਸ ਕਰਕੇ ਮੈਂ ਆਪਣੇ ਆਪ ਨੂੰ ਜ਼ੋਰ ਲਗਾ ਕੇ ਕੰਮ ਕਰਵਾਉਂਦੀ ਹਾਂ। ਚਲੋ ਜਦੋਂ ਜ਼ਿਆਦਾ ਥੋੜ੍ਹਾ ਥੱਕ ਜਾ, ਰੈਸਟ ਵੀ ਕਰ ਲੈਂਦੀ ਹਾਂ, ਪਰ ਇਹ ਨਹੀਂ ਕਿ ਜੇ ਦਿਲ ਕਰੇ ਜਾਂ ਉੱਦਾਂ ਹੀ ਦਿਲ ਕਰੇ ਕਿ ਥੱਕ ਗਈ ਹੁਣ, ਥੋੜ੍ਹਾ ਜਿਹਾ ਥੱਕ ਗਈ ਹਾਂ ਅਤੇ ਮੈਂ ਲੇਟ ਜਾਂ, ਅਤੇ ਉਹ ਨਹੀਂ ਮੈਂ ਕਰਦੀ, ਕਿਉਂਕਿ ਇੱਦਾਂ ਕਰਨ ਨਾਲ ਫਿਰ ਇੱਕ ਤਾਂ ਕੰਮ ਪੈਂਡਿੰਗ ਹੋ ਜਾਂਦਾ, ਇੱਕ ਫਿਰ ਸਰੀਰ 'ਚ ਜਾਨ ਕਿੱਦਾਂ ਪਊਗੀ ਜੇ ਮੈਂ ਇੱਦਾਂ ਬਾਰ ਬਾਰ ਬੈਠ ਗਈ। ਪਰ ਇਹ ਆ ਕਿ ਪ੍ਰੋਬਲਮ ਬਹੁਤ ਆਉਂਦੀ ਹੈ ਸ਼ੁਰੂ ਸ਼ੁਰੂ 'ਚ, ਇਹ ਇੱਦਾਂ ਲੱਗਦਾ ਕਿ ਸਾਨੂੰ ਬੁਖਾਰ ਹੀ ਹੋ ਗਿਆ ਵਾ, ਕੰਮ ਕਰਕੇ ਥੱਕ ਗਏ ਹਾਂ। ਦੇਖ ਲਓ, ਮੈਂ ਪਹਿਲਾਂ ਵੀ ਵਲੋਗ ਪਾਉਂਦੀ ਰਹੀ ਹਾਂ, ਕੋਈ ਇੰਨਾ ਕੰਮ ਕਰਦੀ ਹੁੰਦੀ ਸੀ, ਕੋਈ ਥਕਾਵਟ ਨਹੀਂ, ਕੋਈ ਕੁਝ ਨਹੀਂ, ਪਰ ਜਦੋਂ ਸਰੀਰ 'ਚ ਜਾਨ ਨਾ ਨਾ ਰਹੇ, ਫਿਰ ਇਹ ਵੀ ਕੰਮ 'ਚ ਮਤਲਬ ਬੰਦੇ ਨੂੰ ਬੋਡੀ ਉਹਦੀ ਇੰਨੀ ਪਰਮਿਸ਼ਨ ਹੀ ਨਹੀਂ ਦਿੰਦੀ ਕਿ ਉਹ ਕੰਮ ਕਰ ਸਕੇ ਇੰਨਾ ਜ਼ਿਆਦਾ। ਅਤੇ ਫਿਰ ਵੀ ਮੈਨੂੰ ਘਰ ਦਾ ਕੰਮ ਕਰਨਾ ਵੈਸੇ ਪਸੰਦ ਹੀ ਬਹੁਤ ਹੈ। ਮੈਂ ਛੋਟੀ ਜਿਹੀ ਹੁੰਦੀ ਸੀ, ਮਤਲਬ 6 ਕੁ ਸਾਲ ਦੀ ਹੋਊਗੀ, 5-6 ਸਾਲ ਦੀ, ਜਦੋਂ ਤੋਂ ਮੰਮੀ ਨੇ ਕੰਮ ਲਗਾ ਦਿੱਤਾ ਸੀ, ਅਤੇ ਮੈਨੂੰ ਮਤਲਬ ਇਹੋ ਹੀ ਮੇਰੇ ਹੈਬਿਟ ਬਣ ਗਿਆ ਕਿ ਮੈਂ ਕੰਮ ਕਰਨਾ ਕਰਨਾ ਵਾ, ਅਤੇ ਇਹ ਕੰਮ ਕਰਨ ਤੋਂ ਬਿਨਾਂ ਮੈਨੂੰ ਚੈਨ ਨਹੀਂ ਹੁੰਦਾ। ਇੱਕ ਮੈਨੂੰ ਇਹ ਵੀ ਹੁੰਦਾ ਕਿ ਜਿਹੜਾ ਕੰਮ ਨਹੀਂ ਨਾ ਕਰਦੇ ਅਤੇ ਜਿਹੜਾ ਸਿਰਫ ਬੈਠਣ ਵਾਲਾ ਜਾਂ ਉਹ ਕੰਮ ਕਰਦੇ ਆ, ਅਤੇ ਉਹ ਫਿਰ ਬੋਡੀ ਉੱਦਾਂ ਦੀ ਹੋ ਜਾਂਦੀ ਹੈ, ਫਿਰ ਸਰੀਰ ਸਾਡਾ ਜਿਹੜਾ ਨਾ ਉਨਾ ਨਹੀਂ। ਇੱਕ ਮੈਂ ਜੋਬ ਕਰਨ ਲੱਗ ਗਈ ਸੀ ਵਿੱਚ, ਅਤੇ ਉਦੋਂ ਮੈਨੂੰ ਮੇਡ ਰੱਖਣੀ ਪਈ ਸੀ ਥੋੜ੍ਹਾ ਚਿਰ ਸਫਾਈ ਦਾ ਕੰਮ ਕਰਨ ਲਈ, ਅਤੇ ਉਦੋਂ ਮੇਡ ਰੱਖ ਲਈ, ਮੈਂ ਜੋਬ 'ਤੇ ਜਾਣਾ, ਅਤੇ ਇਹ ਸੀ ਕਿ ਉੱਥੇ ਵੀ ਬਹੁਤ ਜ਼ਿਆਦਾ ਥੱਕ ਜਾਈਦਾ ਸੀ, ਪਰ ਉੱਥੇ ਮਤਲਬ ਸਟੇਅਰਸ ਬਹੁਤ ਜ਼ਿਆਦਾ ਸੀ, 4 ਮੰਜ਼ਲਾਂ ਸੀ, ਅਤੇ ਬਾਰ ਬਾਰ ਪੀਰੀਅਡ ਲਾਉਣ, ਕਦੇ ਉੱਪਰ ਜਾਣਾ, ਕਦੇ ਨੀਚੇ ਆਉਣਾ, ਅਤੇ ਥੱਕ ਜਾਈਦਾ ਸੀ। ਪਰ ਇਹ ਆ ਕਿ ਇਹ ਕੰਮ 'ਚ ਅਤੇ ਉਹ ਕੰਮ 'ਚ ਫਰਕ ਸੀ, ਉਹ ਹਿਸਾਬ ਦਾ ਮਤਲਬ ਮੈਨੂੰ ਆਦਤ ਪੈ ਗਈ ਸੀ, ਅਤੇ ਇਸ ਕਰਕੇ ਹੁਣ ਤਾਂ ਵੀ ਹੁੰਦਾ ਵਾ। ਚਲੋ ਇਹ ਕੰਮ ਤਾਂ ਕੋਈ ਇੰਨਾ ਨਹੀਂ ਆ, ਪਰ ਜਦੋਂ ਬੱਚਿਆਂ ਨੂੰ ਨਾਲ ਸਾਂਭੀਏ ਨਾ, ਬੱਚਿਆਂ ਦਾ ਵੀ ਇੰਨਾ ਹੁੰਦਾ ਵਾ, ਬੱਚਿਆਂ ਨੂੰ ਟਾਈਮ ਨਾਲ ਖਾਣਾ ਦੇਣਾ ਜਾਂ ਕਿੱਦਾਂ ਵਾ। ਅਤੇ 1 ਵੱਜ ਚੁੱਕਾ, ਸਾਹਿਬ ਸਕੂਲ ਤੋਂ ਵਾਪਸ ਆ ਚੁੱਕਾ ਵਾ।
ਦਾਦੀ ਦਵਾਈ ਲੈਣ ਗਏ ਆ। ਕਿਉਂਕਿ ਦਾਦੀ ਠੀਕ ਨਹੀਂ ਸੀ, ਉਹ ਦਵਾਈ ਲੈਣ ਗਏ ਆ।
ਲਿਆ ਯੂਨੀਫਾਰਮ ਲਾ ਦੀ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇੱਦਾਂ ਹੀ ਕਰਦੇ ਹੋ ਸਾਰਾ ਕੁਝ, ਅਤੇ ਨਾਲੇ ਇਹ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਿਆ ਕਰੋ, ਮੈਨੂੰ ਵਧੀਆ ਫੀਲ ਹੁੰਦਾ, ਅਤੇ ਨਾਲੇ ਮੈਨੂੰ ਹੁੰਦਾ ਕਿ ਤੁਹਾਨੂੰ ਮਤਲਬ ਕੁਝ ਸਿੱਖਣ ਨੂੰ ਮਿਲਿਆ ਜਾਂ ਮੇਰੇ ਵਿੱਚ ਕੰਮ ਵਿੱਚ ਤੁਹਾਨੂੰ ਲੱਗਦਾ ਹੈ ਕਿ ਮੈਂ ਕੁਛ ਕਮੀ ਰੱਖਣ ਡਈ ਹਾਂ।
ਹਾਂਜੀ, ਲਿਆਓ ਮੈਂ ਲਾ ਕੇ ਦਵਾਂ। ਪਹਿਲਾਂ ਸ਼ੂਜ਼ ਲਾਓ, ਥੱਲੇ ਬਹਿ ਕੇ ਲਾ ਲਓ।
ਹੂੰ।
ਬਹਿ ਜਾਓ, ਕੋਈ ਗੱਲ ਨਹੀਂ।
ਉਹ ਦਰਵਾਜ਼ਾ ਖੋਲਾਂ, ਹਨੇਰਾ ਹਨੇਰਾ ਜਿਹਾ ਹੋਇਆ।
ਵਾਓ, ਪਹਿਲਾਂ ਸ਼ੂਜ਼ ਤੇ ਲਾ ਲਾ।
ਲਿਆ ਮੈਂ ਲਾ ਕੇ ਦੇਵਾਂ?
ਨਹੀਂ ਨਹੀਂ, ਮੈਂ ਲਾ ਲੈਂਦਾ ਦੇ।
ਇਹਨੂੰ ਜਲਦੀ ਛੁੱਟੀ ਹੋ ਜਾਂਦੀ ਹੈ ਤੇ ਫਰੂਟ ਤੇ ਖਾਣਾ ਸਕੂਲ ਤੋਂ ਹੀ ਖਾ ਆਉਂਦਾ ਹੈ ਤੇ ਪਾਣੀ ਵੀ ਹੁਣ ਕਹਿੰਦਾ ਨਹੀਂ ਪੀਣਾ ਤੇ ਹੁਣ ਬਸ ਇਹਨੇ ਜਾਣਾ ਟੀਵੀ ਵੱਲ।
ओ हाँ, लाल तुम्हारा रंग है। अपने कैंडीज के मजे लो। लगता है सब खत्म ਹੋ ਗਿਆ ਹੈ। ओह, अभी भी स्कीटल्स है। तो जबकि कोई नहीं देख रहा है। अरे नहीं।
ਹਾਂਜੀ, ਤੇ ਮੈਂ ਨਹਾ ਕੇ ਪਾਠ ਸਾਹਿਬ ਕਰ ਲਿਆ। ਪਾਠ ਕਰਕੇ ਤੇ ਝਾੜੂ ਪੋਚਾ ਵੀ ਲਗਾ ਲਿਆ ਹੋਇਆ ਹੈ ਤੇ ਬਾਕੀ ਖਾਣਾ ਵੀ ਖਾ ਲਿਆ। ਤੇ ਮੰਮੀ ਆਏ ਸੀ ਡੇਰਾ ਪੰਜਾਬ ਵਾਲੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਤੇ ਉਹਨਾਂ ਨੂੰ ਵੀ ਟਾਈਫਾਈਡ ਆ ਤੇ ਮੈਂ ਉਹਨਾਂ ਨੂੰ ਵੀ ਮੈਡੀਸਿਨ ਫੜਾ ਕੇ ਆਈ ਹਾਂ, ਉਹਨਾਂ ਲਈ ਵੀ ਲਿਆਂਦੀ ਸੀ। ਤੇ ਉਹਨਾਂ ਨੂੰ ਬੱਸ ਸਟੈਂਡ ਤੋਂ ਹੀ ਚਲੇ ਗਏ ਕਿਉਂਕਿ ਉਹਨਾਂ ਨੇ ਸਿੰਮੂ ਨੂੰ ਲੈ ਕੇ ਜਾਣਾ ਵਾ, ਘਰ ਲੈ ਕੇ ਜਾਣਾ ਸਕੂਲ ਤੋਂ। ਤੇ ਉਹ ਜਿੰਨੀ ਦੇਰ ਉਹਦਾ ਸਕੂਲ 'ਚ ਸਿੰਮੂ, ਉਨੀ ਦੇਰ ਆਏ ਸੀ ਇੱਥੇ ਬਟਾਲੇ ਬੱਸ ਸਟੈਂਡ 'ਤੇ, ਮੈਂ ਮੈਡੀਸਿਨ ਫੜਾ ਕੇ ਆ ਗਈ। ਤੇ ਸਾਹਿਬ ਮੰਗਦਾ ਸੀ ਐਪਲ। ਹੁਣ ਟਾਈਮ ਹੋ ਗਿਆ ਹੈ 1:15 ਤੇ 2:15 ਵਜੇ ਚੰਨਮੀਤ ਨੇ ਆਉਣਾ ਤੇ 1 ਘੰਟਾ ਮੈਂ ਹੁਣ ਵੀਡੀਓ ਸ਼ੂਟ ਕਰਨੀ ਆ ਤੇ ਵੀਡੀਓ ਐਡਿਟ ਵਗੈਰਾ ਕਰਨੀ ਆ। ਤੇ ਬਾਕੀ ਇਹ ਆ ਕਿ ਐਕਸਰਸਾਈਜ਼ ਕਰਨੀ ਸੀ ਤੇ ਮੇਰੇ ਸਿਰ 'ਚ ਰੇਸ਼ਾ ਵਾ ਥੋੜ੍ਹੀ, ਉਹ ਪ੍ਰੋਬਲਮ ਕਰਕੇ ਮੈਂ ਸਟੀਮ ਵੀ ਲੈਣੀ ਸੀ ਤੇ ਪਰ ਹੁਣ ਮਾਰਕੀਟ ਜਾਣ ਕਰਕੇ 1 ਘੰਟਾ ਉੱਧਰ ਲੱਗ ਗਿਆ। ਹੁਣ ਮੇਰੀ ਐਕਸਰਸਾਈਜ਼ ਤੇ ਸਟੀਮ ਰਹਿ ਗਈ ਆ। ਹੁਣ ਦੇਖਦੇ ਹਾਂ ਜੇ ਦਿਨ 'ਚ ਟਾਈਮ ਲੱਗੂਗਾ ਤੇ ਹੋ ਜੂਗੀ, ਨਹੀਂ ਤੇ ਫਿਰ ਕੱਲ੍ਹ। ਤੇ ਤਾਂ ਹੀ ਸਵੇਰੇ ਜਲਦੀ ਉੱਠ ਜਾਈਏ ਨਾ, ਇਹੋ ਜਿਹੇ ਕੰਮ ਸਵੇਰੇ ਸਵੇਰੇ ਹੋ ਜਾਂਦੇ, ਬਾਅਦ ਵਿੱਚ ਸਾਰਾ ਦਿਨ ਟਾਈਮ ਨਹੀਂ ਲੱਗਦਾ।